ਆਓ ਕਹਿੰਦੀ ਨਾਨਕ ਰੱਖਾਂ ਦੇ,
ਪਾਰ ਬਸਣੀ ਮੇਰੀ।
ਆਓ ਕਹਿੰਦੀ ਨਾਨਕ ਰਾਲਿਆਂ ਦੇ।
ਪੀਰ ਬਾਬਾ ਸੋਹਣੇ ਸ਼ਾਹ ਜੀ ਦੇ ਦਰਬਾਰ ਮੱਲਾਂ ਵਾਲਾ ਖਾਸ ਵਿਖੇ ਸਾਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਸ਼ਿੰਦਰ ਸ਼ਾਹ ਜੀ ਦੀ ਸਰਪ੍ਰਸਤੀ ਹੇਠ ਨਗਰ ਨਿਵਾਸੀਆਂ ਤੇ ਪੀਰ ਬਾਬਾ ਸੋਹਣੇ ਸ਼ਾਹ ਪ੍ਰਬੰਧਕ ਕਮੇਟੀ ਮੱਲਾਂ ਵਾਲੇ ਖਾਸ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਗਿਆ। ਤਿੰਨ ਰੋਜ਼ੇ ਉਰਸ ਮੁਬਾਰਕ ਮੇਲੇ ਦੌਰਾਨ ਚਿਰਾਗ, ਮਹਿੰਦੀ, ਚਾਦਰ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਮੇਲੇ 'ਚੋਂ ਤੀਸਰੇ ਦਿਨ ਉਚੇਚੇ ਤੌਰ ਤੇ ਪਹੁੰਚੇ ਪ੍ਰਸਿੱਧ ਗਾਇਕ ਜੋੜੀ ਬਲਕਾਰ ਅਣਖੀਲਾ ਤੇ ਬੀਬਾ ਗੁਲਸ਼ਨ ਕੌਰ ਨੇ ਆਪਣੇ ਪ੍ਰਸਿੱਧ ਗੀਤ ਪੇਸ਼ ਕਰਕੇ ਦਰਸ਼ਕਾਂ ਤੋਂ ਵਾਹ ਵਾਹ ਖੱਟੀ। ਅੰਤ ਵਿੱਚ ਸ਼ਾਮ ਸਮੇਂ ਨਾਮਵਰ ਪਹਿਲਵਾਨਾਂ ਦੀ ਕੁਸ਼ਤੀ ਵੀ ਕਰਵਾਈ ਗਈ। ਮੇਲੇ ਸੰਬੰਧੀ ਪ੍ਰਬੰਧਕ ਕਮੇਟੀ ਤੇ ਗੱਦੀ ਨਸ਼ੀਨ ਬਾਬਾ ਸ਼ਿੰਦਰ ਸ਼ਾਹ ਨੇ ਦੱਸਿਆ ਕਿ ਪੀਰ ਬਾਬਾ ਸੋਹਣੇ ਸ਼ਾਹ ਦੀ ਦਰਗਾਹ ਤੇ ਉਹਨਾਂ ਦੀ ਯਾਦ ਨੂੰ ਸਜਦਾ ਕਰਨ ਲਈ ਹਰ ਸਾਲ ਮੇਲਾ ਲਗਵਾਇਆ ਜਾਂਦਾ ਹੈ। ਇਸ ਮੇਲੇ ਤੇ ਹਰ ਵਰਗ ਦੇ ਲੋਕ ਸਜਦਾ ਕਰਨ ਆਉਂਦੇ ਹਨ। ਮੇਲੇ ਦੌਰਾਨ ਗੁਰੂ ਕਾ ਲੰਗਰ, ਚਾਹ, ਚੌਲ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਜਾਂਦੀਆਂ ਹਨ। ਦੇਖੋ ਮੱਲਾਂ ਵਾਲੇ ਤੋਂ ਖਾਸ ਰਿਪੋਰਟ ਰਾਜਵੀਰ ਸਿੰਘ ਚੂਰਾ ਦੇ ਨਾਲ ਗੌਰਵ ਪਟੇਜਾ ਦੀ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਬਾਈ ਪਵਨ।
ਅੱਜ ਦੇ ਪ੍ਰੋਗਰਾਮ ਬਾਰੇ, ਜਿਹੜਾ ਇੱਥੇ ਅੱਜ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਦਰਗਾਹ ਦੇ ਉੱਤੇ, ਦਰਗਾਹ ਦਾ ਕੀ ਨਾਂ ਹੈ, ਕਿਹੜਾ ਕਿਹੜਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਧੰਨ ਧੰਨ ਪੀਰ ਬਾਬਾ ਸੋਹਣੇ ਸ਼ਾਹ ਜੀ, ਜਿਹੜੇ ਕਿ ਸਦੀਆਂ ਤੋਂ ਚੱਲਦਾ ਆਉਂਦਾ ਮੇਲਾ, ਇਹ ਹਰ ਸਾਲ ਦੀ ਤਰ੍ਹਾਂ ਬੜਾ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਲੋਕ ਨੇੜੇ ਤੇੜੇ ਦੇ ਜਿੰਨੇ ਵੀ ਲੋਕ ਨੇ, ਸ਼ਰਧਾਲੂ ਨੇ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਉਂਦੇ ਤੇ ਆਪਣਾ ਦਰਬਾਰ ਤੇ ਨਮਸਤਕ ਹੁੰਦੇ ਆ। ਸ਼ਰਧਾਲੂ ਜਿੰਨੇ ਵੀ ਆਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਆ। ਬੜਾ ਉੱਚਾ ਤੇ ਸੁੱਚਾ ਦਰਬਾਰ ਇਹ। ਇਹ ਤਿੰਨ ਚਾਰ ਦਿਨ ਹੋ ਗਏ, ਤਿੰਨ ਦਿਨ ਪਹਿਲਾਂ ਇੱਥੇ ਕਵਾਲੀ ਚੱਲੀ ਆ, ਉਸ ਤੋਂ ਬਾਅਦ ਕੱਲ੍ਹ ਇੱਥੇ ਚਾਦਰ ਸ਼ਰੀਫ ਦੀ ਰਸਮ ਸੀਗੀ, ਅੱਜ ਸਾਲਾਨਾ ਮੇਲਾ ਮਨਾਇਆ ਗਿਆ। ਬੜਾ ਹੀ ਵਧੀਆ ਲੋਕਾਂ ਨੇ ਇੱਥੇ ਜਿਹੜਾ ਵਧੀਆ ਢੰਗ ਦੇ ਨਾਲ ਲੋਕੀ ਇੱਥੇ ਰਹੇ ਨੇ, ਇਕਜੁੱਟ ਹੋ ਕੇ ਲੋਕ ਇੱਥੇ ਰਹਿੰਦੇ ਆ। ਇੱਦਾਂ ਹੀ ਮੈਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਮੈਂ ਬਹੁਤ ਜ਼ਿਆਦਾ ਜਿੱਥੇ ਵੀ ਦੇਖਦਾ, ਬੜੇ ਸਾਡੇ ਪੰਜਾਬੀ ਲੋਕ ਆਪਣੀ ਪੰਜਾਬੀਅਤ ਦੇ ਨਾਲ ਰਹਿੰਦੇ ਆ।
ਇਹ ਕਿੰਨਾ ਕਿੰਨਾ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕੀਤਾ ਗਿਆ? ਅੱਜ ਕੀ ਗਤੀਵਿਧੀਆਂ ਖਾਸ ਤੌਰ ਤੇ ਹੋਈਆਂ, ਜਿਵੇਂ ਕਬੱਡੀ ਦਾ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਦੇ ਬਾਰੇ ਕੀ?
ਜੀ, ਇਹ ਸਾਰੇ ਨਗਰ ਨਿਵਾਸੀਆਂ ਵੱਲੋਂ ਹੀ ਹੁੰਦਾ ਹੈ ਜੀ ਮੇਲਾ ਹਰ ਸਾਲ ਦੀ ਤਰ੍ਹਾਂ, ਤੇ ਇਹਦੇ ਵਿੱਚ ਪੰਜਾਬ ਦੇ ਸਮੁੱਚੇ ਕਲਾਕਾਰ ਬਲਕਾਰ ਅਣਖੀਲਾ ਜੀ ਅਤੇ ਹੋਰ ਵੀ ਕਈ ਕਲਾਕਾਰ ਵਧੀਆ ਵਧੀਆ ਆਏ ਆ, ਉਹਨਾਂ ਨੇ ਆਪਣਾ ਮਨੋਰੰਜਨ ਕੀਤਾ ਵਾ, ਸੰਗਤਾਂ ਦਾ ਕਰਵਾਇਆ ਵਾ। ਤੇ ਹੁਣ ਇੱਥੇ ਕਬੱਡੀ ਦੇ ਕੱਪ ਜਿਹੜੇ ਹੋਣ ਜਾ ਰਹੇ ਆ, ਹੋਈ ਜਾਂਦੇ ਆ, ਪੰਜ ਵੱਜ ਗਏ ਤਕਰੀਬਨ, ਤੇ ਉਹਨਾਂ ਦੇ ਨਾਲ ਹੀ ਆ। ਬਾਕੀ ਤੁਸੀਂ ਆਪ ਦੇਖ ਹੀ ਰਹੇ ਹੋ ਮੇਲਾ। ਹਾਂ, ਲੋਕਾਂ ਦੀ ਮਨੋਕਾਮਨਾ, ਜਿਹੜਾ ਵੀ ਇੱਥੇ ਆਉਂਦਾ ਵਾ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਵਾ। ਜਿਨ੍ਹਾਂ ਦੇ ਵੀ ਕੋਈ ਕੰਮ ਅੜੇ ਆ, ਹਰ ਸ- ਹਰ ਸਾਲ ਬਹੁਤ ਹੀ ਜ਼ਿਆਦਾ ਸ਼ਰਧਾਲੂ ਆਉਂਦੇ ਜਿਨ੍ਹਾਂ ਦੇ ਪੂਰੀਆਂ ਹੁੰਦੀਆਂ ਮੁਰਾਦਾਂ।
ਬਾਬਾ ਜੀ, ਅੱਜ ਦੇ ਜਿਹੜਾ ਮੇਲੇ ਦੀ ਜਾਣਕਾਰੀ।
ਇਹ ਬ- ਮੇਲਾ ਹਰ ਸਾਲ ਦੀ ਤਰ੍ਹਾਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪੀਰ ਬਾਬਾ ਸੋਹਣੇ ਸ਼ਾਹ ਜੀ ਨੌਸ਼ਾਹੀ ਕਾਦਰੀ ਸਰਕਾਰ ਦਾ ਇੱਕ ਸੌ ਚੌਵੀਵਾਂ ਸਾਲਾਨਾ ਉਰਸ ਮੁਬਾਰਕ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ, ਜੋ ਕਿ ਮੇਲਾ ਤੇਈ, ਚੌਵੀ, ਪੱਚੀ ਜੂਨ, ਦਸ, ਗਿਆਰਾਂ, ਬਾਰਾਂ ਹਾੜ ਮਹੰਤ ਨਕਲੀਏ ਕਵਾਲ ਤਿੰਨ ਦਿਨ ਤੋਂ ਗੁਣਗਾਨ ਚੱਲਿਆ ਪੀਰਾਂ ਫਕੀਰਾਂ ਦਾ। ਅੱਜ ਬਲਕਾਰ ਅਣਖੀਲਾ ਜੀ ਨੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ। ਉਸ ਦੇ ਉਪਰੰਤ ਕਬੱਡੀ ਦੇ ਮੈਚ ਹੋਣ ਜਾ ਰਹੇ ਆ। ਬਾਬਾ ਜੀ ਦਾ ਲੰਗਰ ਤਿੰਨ ਦਿਨ ਟੁੱਟ ਵਰਤਿਆ। ਸਾਰੇ ਨਗਰ ਨਿਵਾਸੀਆਂ ਦੇ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੀਰ ਬਾਬਾ ਸੋਹਣੇ ਸ਼ਾਹ ਜੀ ਦੀ ਯਾਦ ਵਿੱਚ ਇੱਕ ਸੌ ਚੌਵੀਵਾਂ ਸਾਲਾਨਾ ਉਰਸ ਮੁਬਾਰਕ ਮੇਲਾ ਮਨਾਇਆ ਗਿਆ ਹੈ। ਸਭ ਦੂਰ ਦੁਰੇਡੇ ਦੀਆਂ ਸੰਗਤਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਸਜਦੇ, ਲੱਖ ਲੱਖ ਸਲਾਮ।